ਪਿਆਰੇ ਦਰਸ਼ਕੋ, Nawan punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ Pyare Lal Garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੀਗਾ। ਸੈਸ਼ਨ ਦੇ ਵਿੱਚ ਮਿਹਣੋ ਮਿਹਣੀ ਵੀ ਵੀ ਹੋਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਰੋਧੀ ਧਿਰ ਦੇ ਜਿਹੜੇ ਨੇਤਾ ਸ਼੍ਰੀ ਪ੍ਰਤਾਪ ਸਿੰਘ ਬਾਜਵਾ, ਤੇ ਉਸ ਦੇ ਨਾਲ ਇੱਕ ਅੱਛੀ ਬਹਿਸ ਵੀ ਜਿਹੜੀ ਹੈ, ਮੁੱਖ ਮੰਤਰੀ ਨੇ ਕੁਝ ਚੰਗੀਆਂ ਗੱਲਾਂ ਵੀ ਕਹੀਆਂ, ਪਰ ਕੁਝ ਫੈਕਟਸ ਜਿਹੜੇ ਉਹ ਸਹੀ ਨਹੀਂ ਉਹਨਾਂ ਨੇ ਪਾਣੀਆਂ ਦੇ ਮੁੱਦੇ ਤੇ ਕਹੇ। ਤੇ ਪੰਜਾਬ ਵਿਧਾਨ ਸਭਾ ਨੇ ਪੰਜ ਮਤੇ ਵੀ ਪਾਸ ਕੀਤੇ। ਤੇ ਇਹ ਸੈਸ਼ਨ ਬਾਰੇ ਡਾਕਟਰ ਸਾਹਿਬ ਤੁਸੀਂ ਜਿਹੜਾ ਮੁੱਖ ਮੰਤਰੀ ਨੇ ਬੋਲਿਆ, ਕੇਂਦਰ ਦੇ ਸਬੰਧ ਚ ਗੱਲਾਂ ਕੀਤੀਆਂ, ਉਹ ਟੋਟਲ ਮਸਲੇ ਨੂੰ ਜਿਹੜਾ ਆਪਸ ਵਿੱਚ ਕਾਫੀ ਨੋਕ-ਝੋਕ ਵੀ ਹੁੰਦੀ ਰਹੀ, ਮਿਹਣੋ ਮਿਹਣੀ ਵੀ ਹੁੰਦੇ ਰਹੇ, ਚੋਰ ਦੀ ਦਾੜ੍ਹੀ 'ਚ ਤਿਣਕਾ ਜਾਂ ਦਾੜ੍ਹੀ ਨਾਲ ਸੰਬੰਧਿਤ ਵੀ ਕੁਝ ਸਮਾਂ ਇਸ ਗੱਲ ਤੇ ਲੱਗਾ ਰਿਹਾ ਵੀ ਪੰਜਾਬੀ 'ਚ ਕਿਹੜੀਆਂ ਕਹਾਵਤਾਂ ਨੇ, ਕੀ ਹੈ ਪੰਜਾਬੀ ਦੇ ਵਿੱਚ, ਉਹ ਵੀ ਕਹਿੰਦੇ ਸਮਝਣੀਆਂ ਚਾਹੀਦੀਆਂ, ਪੜ੍ਹਨਾ ਚਾਹੀਦਾ। ਤੁਸੀਂ ਇਹ ਜਿਹੜਾ ਸੈਸ਼ਨ ਹੋ ਕੇ ਵਿਸ਼ੇਸ਼ ਸੈਸ਼ਨ ਹੋਇਆ, ਇਹਦੇ ਬਾਰੇ ਤੁਹਾਡੀ ਕੀ ਰਾਏ ਕੀ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ ਜੰਮੂ ਸਾਹਿਬ, ਪਹਿਲੀ ਵਾਰੀ ਇਹ ਹੋਇਆ, ਚਲੋ ਨੋਕ ਝੋਕ ਤਾਂ ਹੁੰਦੀ ਰਹਿੰਦੀ ਹੈ। ਸ਼ੁਰੂ 'ਚ ਤਾਂ ਐਂ ਲੱਗਿਆ ਜਦ ਦਾੜ੍ਹੀ ਤਿਣਕੇ ਵਾਲੀ ਗੱਲ ਤੇ ਉੱਤੇ ਗੱਲ ਕਰਨ ਲੱਗੇ, ਉੱਧਰੋਂ ਉਹ ਬੋਲੀ ਗਿਆ, ਉੱਧਰੋਂ ਉਹ ਬੋਲੀ ਗਿਆ, ਸਪੀਕਰ ਦੀ ਗੱਲ ਸੁਣ ਨਹੀਂ ਰਹੇ ਸੀ ਬਾਜਵਾ ਜੀ ਨੂੰ, ਪਰ ਗਰਮ ਨਹੀਂ ਹੋਏ।
ਹਾਂਜੀ ਹਾਂਜੀ।
ਸਪੀਕਰ ਉਹਨਾਂ ਦੀ ਤਾਂ ਆਵਾਜ਼ ਕਾਂਗਰਸੀਆਂ ਦੀ ਤਾਂ ਸੁਣ ਨਹੀਂ ਰਹੀ ਸੀ ਬਾਜਵਾ ਜੀ ਦੀ ਤਾਂ, ਪਰ ਉਹਨਾਂ ਸ਼ਾਇਦ ਮਿਊਟ ਕਰੇ ਹੋਣਗੇ ਤੇ ਕੁਛ ਉਹ ਸ਼ਾਇਦ ਵੈਦਰ ਚ ਨੇੜੇ ਜਾ ਰਹੇ ਸੀਗੇ ਤੇ ਪਰ ਸਪੀਕਰ ਉਹਨਾਂ ਨੂੰ ਕਾਫੀ ਜਿਵੇਂ ਚੁੱਪ ਕਰਾ ਰਹੇ ਸੀ ਵੀ ਕੋਈ ਨਹੀਂ ਬੈਠੋ, ਉਸਨੂੰ ਮੁੱਖ ਮੰਤਰੀ ਸਾਹਿਬ ਨੂੰ ਬੋਲਣ ਦਿਓ, ਮੁੱਖ ਮੰਤਰੀ ਸਾਹਿਬ ਬੋਲੋ ਤੁਸੀਂ, ਜਾਂ ਉਹਨਾਂ ਨੂੰ ਕਹਿੰਦੇ ਸੀ ਨਹੀਂ ਨਹੀਂ ਕੋਈ ਨਹੀਂ, ਬਥੇਰਾ ਸਮਾਂ ਤੁਹਾਨੂੰ ਪੂਰਾ ਟਾਈਮ ਮਿਲੇਗਾ ਇਹ। ਤੇ ਫਿਰ ਕੁਛ ਇਸੇ ਗਰਮਾ ਗਰਮੀ ਚ ਇੱਕ ਲਖਤੀ ਇਹ ਹੋ ਗਿਆ, ਬੋਲਣ ਲੱਗ ਗਏ ਉਹ। ਤੇ ਉਹ ਫਿਰ ਜਦ ਉਹਨਾਂ ਨੇ ਉਹ ਕਹਿੰਦੇ ਨਹੀਂ ਹੁਣ ਨਹੀਂ ਇਹ ਕੁਛ ਕਹਿਣਗੇ, ਮੈਨੂੰ ਨਹੀਂ ਪਤਾ ਉਹਨਾਂ ਦੀ ਕੀ ਆਪਸ ਵਿੱਚ ਗੱਲ, ਕਿਵੇਂ ਇਸ਼ਾਰਾ ਹੋਇਆ, ਕੀ ਹੋਇਆ, ਤੇ ਉਹ ਤਾਂ ਸਾਹਮਣੇ ਨਹੀਂ ਆਇਆ ਜੋ ਵੀ ਗੱਲ ਹੋਈ ਹੋਣੀ ਆ ਵਿੱਚੋਂ। ਉਹਦੇ ਵਿੱਚ ਫਿਰ ਜਿਹੜਾ ਅੱਜ ਮੁੱਖ ਮੰਤਰੀ ਨੇ ਬੋਲਿਆ, ਵੱਡੀ ਗੱਲ ਉਹਨਾਂ ਨੇ ਪਾਣੀਆਂ ਦੇ ਮੁੱਦੇ ਤੇ ਰੱਖੀ ਆਂਦਾ ਨੇ।
ਹਾਂਜੀ।
ਤੇ ਉਹ ਮੁੱਦੇ ਤੇ ਇਹ ਰੱਖੀ ਵੀ ਦੇਖੋ ਡੈਮ ਦੀ ਸਿਕਿਉਰਿਟੀ ਅਸੀਂ ਕਰਦੇ ਸੀ, ਹੁਣ ਕਹਿੰਦੇ C I S F ਕਰੂ, ਪੈਸਾ ਸੱਠ ਪਰਸੈਂਟ ਸਾਡੇ ਤੋਂ ਲੈਣਾ, ਬੰਦੇ ਆਪਦੇ ਲਾਉਣਗੇ।
ਹਾਂਜੀ।
ਵਕੀਲ ਕਹਿੰਦੇ ਕਰ ਲਿਆ B B M ਦੇ ਚੇਅਰਮੈਨ ਨੇ, ਹਰਿਆਣਾ ਸਾਡੇ ਖਿਲਾਫ ਜਾਂਦਾ ਕੋਰਟ 'ਚ ਤਾਂ ਗੱਲ ਸਮਝ ਆਉਂਦੀ ਸੀ, ਇਹ B B M B ਚਲਾ ਗਿਆ ਤਾਂ ਸਾਰੀਆਂ ਸਟੇਟਾਂ ਵਾਸਤੇ ਆਇਆ, ਇਹਦਾ ਕੀ ਮਤਲਬ ਸੀ ਸਾਡੇ ਖਿਲਾਫ ਜਾਣ ਦਾ?
ਹਾਂਜੀ ਬਿਲਕੁਲ।
ਇਹ ਚਲਾ ਗਿਆ ਤੇ ਉਹ ਵਕੀਲ ਦੇ ਕਹਿੰਦਾ ਸੱਠ ਪਰਸੈਂਟ ਪੈਸੇ ਸਾਨੂੰ ਦੇਣੇ ਪੈਣਗੇ। ਗੱਲ ਤਾਂ ਇਹ ਸੱਚੀ ਹੈ ਵੀ ਉਹ ਐਂ ਕਿਵੇਂ ਐਂ ਤਾਂ ਫਿਰ ਹਰੀਕੀ ਹੋਊ।
ਬਿਲਕੁਲ ਸਹੀ। ਹਾਂ ਹੂੰ।
ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਵੀ ਇਹ ਮਤਾ, ਹਾਲਾਂਕਿ ਤੰਜ ਵੀ ਕਸੀ ਵੀ ਪਹਿਲਾਂ ਨੇ ਤਾਂ ਇਹ ਦੇਤੀ ਸੀ, ਪਰ ਆਪਾਂ ਹੁਣ ਇਹ ਮਤਾ ਪਾਸ ਕਰ ਰਹੇ ਹਾਂ ਵੀ ਆਪਾਂ ਤਾਂ ਮਤਾ ਹੀ ਪਾਸ ਕਰ ਰਹੇ ਹਾਂ ਵੀ ਭਾਈ ਸਾਨੂੰ ਨਹੀਂ ਇਹ ਚਾਹੀਦੇ, ਅਸੀਂ ਤਾਂ ਆਪਦੀ ਲਾਉਣੇ ਨੇ, ਸਾਡੇ ਬੰਦੇ ਹੋਣਗੇ, ਅਸੀਂ ਉਹਨਾਂ ਦੇ ਕਿਉਂ ਰੱਖੀਏ ਤੇ ਹੋਰ ਕਰੀਏ। ਚਲੋ ਇਹ ਵੀ ਇੱਕ ਮਤਾ ਠੀਕ ਹੀ ਸੀ ਮੇਰੇ ਹਿਸਾਬ ਨਾਲ। ਉਹ ਗੱਲ ਵੱਖਰੀ ਆ ਵੀ ਉਹ ਮਤੇ ਦਾ ਕੋਈ ਬਹੁਤਾ ਪ੍ਰਭਾਵ ਨਹੀਂ ਹੈ। ਉਹ ਕਿਉਂ ਨਹੀਂ ਹੈ? ਕਿਉਂਕਿ ਇਹ ਹਾਈ ਕੋਰਟ 'ਚ ਫੈਸਲਾ ਹੋ ਗਿਆ, ਹਾਈ ਕੋਰਟ ਨੇ ਕਿਹਾ ਵੀ ਸੀ ਐਸ ਐਫ ਲਗਾਈ ਜਾ ਸਕਦੀ ਹੈ, ਲਗਾਵੇ। ਤੇ ਉਹ ਹੁਣ ਜੇ ਤਾਂ ਕੇਂਦਰ ਇਹਦੇ ਨਾਲ ਰਿਹਾ ਤਾਂ ਲਗਾ ਨਹੀਂ ਲਗਾਊਗਾ, ਜੇ ਨਹੀਂ ਰਿਹਾ ਤਾਂ ਲਗਾ ਦਊਗਾ ਇਹ, ਕਿਉਂਕਿ ਹਾਈ ਕੋਰਟ ਦਾ ਫੈਸਲਾ ਇਹਨਾਂ ਦਾ ਜਿਹੜਾ ਨਜ਼ਰਸਾਨੀ ਪਟੀਸ਼ਨ ਸੀ ਉਹ ਵੀ ਡਿਸਮਿਸ ਹੋ ਗਿਆ। ਪਰ ਇਹ ਗੱਲ ਠੀਕ ਹੈ ਕਿ ਉਹਨਾਂ ਨੂੰ ਨਹੀਂ ਲਾਉਣਾ ਚਾਹੀਦਾ, ਇਹਨਾਂ ਨੇ ਹਾਈ ਕੋਰਟ 'ਚ ਆਪਦਾ ਕੇਸ ਨਹੀਂ ਇਹ ਪੈਰਵੀ ਕਰ ਸਕੇ, ਠੀਕ, ਮੈਂ ਇਹ 'ਚ ਕਹਿਣ 'ਚ ਮੈਨੂੰ ਕੋਈ ਝਿਜਕ ਨਹੀਂ ਹੈ। ਦੂਜਾ ਪੱਖ ਇਹ ਸੀ ਵੀ ਉਹਨਾਂ ਨੇ ਇਸ ਦੇ ਉੱਤੇ ਪਾਣੀਆਂ ਦੇ ਮੁੱਦੇ ਦੇ ਉੱਤੇ ਦੂਜੀ ਗੱਲ ਇਹ ਕਹੀ ਵੀ ਦੇਖੋ ਪੰਜਾਬ ਤੇ ਹਰਿਆਣਾ ਮਿਲ ਕੇ ਕੇਂਦਰ ਨੂੰ ਇੰਨੀ ਕਣਕ ਦਿੰਦੇ ਨੇ, ਇੰਨਾ ਝੋਨਾ ਦਿੰਦੇ ਨੇ, ਕੇਂਦਰ ਭੁੱਖਾ ਮਰ ਜੂ ਜੇ ਪੰਜਾਬ ਤੇ ਹਰਿਆਣਾ ਦੀ ਲੜਾਈ ਕਰੂ। ਹਰਿਆਣਾ ਸਾਡਾ ਛੋਟਾ ਭਰਾ ਹੈ, ਹੈਂ ਅਸੀਂ ਇਕੱਠੇ ਹਾਂ, ਕੇਂਦਰ ਕਿਉਂ ਕਰਦਾ ਇਹ? ਕੇਂਦਰ ਨੇ ਕੇਂਦਰ ਇੱਥੇ ਬੀ ਐਸ ਐਫ ਲਾਈ ਜਾਂਦਾ ਇੱਥੇ। ਉਹਨੇ ਇਹ ਵੀ ਗਿਣਾਇਆ ਕਿ ਕਿਵੇਂ ਜਦ ਪਠਾਨਕੋਟ ਹਮਲਾ ਹੋਇਆ ਸੀ ਉਦੋਂ ਮੈਂ ਐਮ ਪੀ ਸੀ ਤੇ ਮੈਂ ਕਿਹਾ ਵੀ ਸਾਢੇ ਸੱਤ ਕਰੋੜ ਰੁਪਏ ਤੁਸੀਂ ਸਾਡੇ ਕਾਹਦਾ ਪਾਤਾ, ਇਹ ਤਾਂ ਗਏ ਨਹੀਂ, ਮੈਂ ਮਿਲਿਆ ਸੀ ਕਹਿੰਦਾ, ਤੇ ਵੀ ਸਾਢੇ ਸੱਤ ਕਰੋੜ ਸਾਡੇ ਕਾਹਦਾ ਪਾਉਣੇ ਹੋ, ਜੇ ਤੁਹਾਨੂੰ ਬਹੁਤਾ ਹੀ ਨਹੀਂ ਸਰਦਾ ਤੁਸੀਂ ਮੇਰਾ ਐਮਪੀ ਲੈਡ ਫੰਡ ਡੂਢ ਸਾਲ ਦਾ ਕੱਟ ਲਓ, ਪੰਜ ਕਰੋੜ ਮਿਲਦਾ ਨਾ ਐਮਪੀ ਲੈਡ ਦਾ।
ਹਾਂਜੀ।
ਸੋ ਉਸ ਗੱਲੋਂ ਤਾਂ ਮਤਲਬ ਗੱਲਾਂ ਉਹਨੇ ਜਾਇਜ਼ ਜਿਹੀਆਂ ਹੀ ਕਰੀਆਂ ਨੇ ਵੀ ਮੈਂ ਵੀ ਪੰਜਾਬ ਨੂੰ ਨਹੀਂ ਪੈ ਫਿਰ ਵੀ ਆ ਹੁਣ ਪਹਿਲਗਾਮ ਹੋਇਆ ਤੇ ਸਫਰ ਪੰਜਾਬ ਕਰਦਾ, ਲੜਾਈ ਉਹ ਲਾਉਂਦੇ ਨੇ, ਔਖੇ ਅਸੀਂ ਹੁੰਦੇ ਹਾਂ, ਘਰ ਸਾਡੇ ਉੱਜੜਦੇ ਨੇ, ਪਹਿਲਾਂ ਨਹੀਂ ਕਦੇ ਬੋਲੇ।
ਠੀਕ।
ਪਾਣੀਆਂ ਦੇ ਮਾਮਲੇ 'ਚ ਸਾਡੇ ਨਾਲ ਦਖਲਅੰਦਾਜ਼ੀ ਕਰ ਰਿਹਾ, ਬਾਕੀਆਂ ਦੇ ਕਿਉਂ ਨਹੀਂ ਹੈਗਾ, ਸਾਡੇ ਕਿਉਂ ਇਸ ਤਰ੍ਹਾਂ? ਕਾਫੀ ਮੈਨੂੰ ਲੱਗਿਆ ਜਿੰਨਾ ਉਹਨੇ ਇਸ ਵਾਰੀ ਭਗਵੰਤ ਮਾਨ ਜੀ ਨੇ ਡਟ ਕੇ ਕਹੀ ਹੈ ਗੱਲ ਵੀ ਹਰਿਆਣੇ ਨਾਲ ਸਾਡਾ ਕੋਈ ਝਗੜਾ ਨਹੀਂ, ਨਾ ਅਸੀਂ ਝਗੜਾ ਕਰਨਾ, ਅਸੀਂ ਆਪੇ ਨਿਪਟਾਉਂਦੇ ਰਹਾਂਗੇ। ਪਰ ਇੱਕ ਗੱਲ ਜ਼ਰੂਰ ਹੈ, ਨਹਿਰ ਦੇ ਮਾਮਲੇ ਤੇ ਕੋਈ ਨਹੀਂ, ਉਹ ਸਾਡੀ ਫੇਰ ਮੀਟਿੰਗ ਹੋ ਗਈ ਤੇਰਾਂ ਨੂੰ, ਕੋਈ ਨਹੀਂ ਅਸੀਂ ਇਹ ਕਰਾਂਗੇ। ਮੈਨੂੰ ਲੱਗਦਾ ਉੱਥੇ ਮੈਨੂੰ ਅਜੇ ਤੱਕ ਵੀ ਉਹ ਜੱਜਮੈਂਟ ਨਹੀਂ ਮਿਲੀ, ਮੈਂ ਕੋਸ਼ਿਸ਼ ਕਰੀ ਹੈ ਸਰਚ ਕਰਨ ਦੀ ਜਿਹੜੀ ਸੁਪਰੀਮ ਕੋਰਟ ਦੀ ਹੈ ਨਹਿਰ ਦੇ ਮਾਮਲੇ ਤੇ। ਉਹਦੇ 'ਚ ਜਿਹੜਾ ਮੁੱਖ ਮੰਤਰੀ ਦਾ ਬਿਆਨੀਆ ਹੈ ਉਹ ਇਹ ਕਹਿੰਦੇ ਨੇ ਕਿ ਸੁਪਰੀਮ ਕੋਰਟ ਨੇ ਮਾਨਯੋਗ ਨੇ ਇਹ ਕਿਹਾ ਕਿ ਤੁਸੀਂ ਜਾਂ ਤਾਂ ਨਹਿਰ ਬਣਾਓ ਜਾਂ ਇਹਦਾ ਵਿਕਲਪ ਸੋਚੋ। ਜੇ ਤਾਂ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਵਿਕਲਪ ਕਹਿਤਾ ਫਿਰ ਤਾਂ ਆਪਾਂ ਵਧੀਆ, ਕੋਈ ਨਹੀਂ ਵਿਕਲਪ ਤਾਂ ਸੋਚਦੇ ਫਿਰ ਬਹੁਤ ਕਹਿੰਦੇ ਔਲੀ ਟਲੇ ਬਰਸਾਤੀ ਜੀਵੇ। ਪਰ ਮੈਨੂੰ ਥੋੜ੍ਹਾ ਜਿਹਾ ਔਖਾ ਵੀ ਲੱਗਦਾ ਸੁਪਰੀਮ ਕੋਰਟ ਦਾ ਇਹ ਕਹਿਣਾ, ਕਿਉਂਕਿ ਇੰਨੀ ਦੇਰ ਤੋਂ ਸੁਪਰੀਮ ਕੋਰਟ ਇਸ ਗੱਲ ਤੇ ਅੜਿਆ ਹੋਇਆ ਪਹਿਲਾਂ ਸਾਡਾ ਹੁਕਮ ਮੰਨੋ, ਹਾਲਾਂਕਿ ਉਹ ਹੁਕਮ 'ਚ ਕੋਈ ਤਰਕ ਤਾਂ ਹੈ ਨਹੀਂ। ਜਦ ਪਾਣੀਆਂ ਦਾ ਫੈਸਲਾ ਹੀ ਨਹੀਂ ਹੋਇਆ ਵੀ ਪਾਣੀ ਕਿੰਨਾ ਜਾਣਾ ਹੈ, ਕਿਹੜਾ ਜਾਣਾ ਹੈ, ਨਹਿਰ ਕਾਹਦੀ ਬਣਾਉਣੀ ਹੈ? ਉਹ ਤਾਂ ਉਹ ਗੱਲ ਹੈ ਵੀ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ।
ਬਿਲਕੁਲ, ਇਹ ਤਾਂ
ਸੋ ਇਹ ਮੈਨੂੰ ਅਜੇ ਤੱਕ ਨਹੀਂ ਗੱਲ ਸਮਝ ਆਈ ਵੀ ਸੁਪਰੀਮ ਕੋਰਟ ਇਸ ਗੱਲ ਤੇ ਕਿਉਂ ਜਿੱਦ ਕਰੇ। ਸੁਪਰੀਮ ਕੋਰਟ ਕਹੇ ਹਾਂ ਭਾਈ ਤੁਸੀਂ ਦੇਖ ਲਓ ਆਪਦਾ ਕਿਵੇਂ ਪਾਣੀਆਂ ਦਾ ਮਾਮਲਾ, ਪਾਣੀਆਂ ਦਾ ਹੋਣ ਤੋਂ ਹੱਲ ਫਿਰ ਜਾਂ ਤਾਂ। ਇਹ ਜਿਹੜਾ ਸੀ ਇਹ ਕੋਈ ਬਹੁਤਾ ਤਰਕ ਸੰਗਤ ਫੈਸਲਾ ਨਹੀਂ ਲੱਗਦਾ ਸੀ। ਬਾਕੀ ਹੁਣ ਜੱਜ ਸਾਹਿਬਾਨ ਨੇ ਕਹਿੰਦੇ ਕੌਣ ਜਿਹੜਾ ਰਾਜੇ ਦੇ ਅੱਗੋਂ ਦੀ ਤੇ ਘੋੜੇ ਦੇ ਪਿਛਾੜੀ ਦੀ ਕਦੇ ਲੰਘੀ ਨਹੀਂ। ਸੋ ਇਸ ਕਰਕੇ ਇਹਦੇ ਵਿੱਚ ਵੀ ਉਹਨਾਂ ਦਾ ਸਟੈਂਡ ਠੀਕ ਸੀ ਮੁੱਖ ਮੰਤਰੀ ਦਾ। ਤੇ ਨਾਲ ਉਹਨਾਂ ਨੇ ਕਿਹਾ ਵੀ ਪਾਣੀ ਤੁਸੀਂ ਜਦ ਉਹ ਬਿਆਨੀਆ ਉਹਦਾ ਗਲਤ ਸੀ ਕਿ ਵੀ ਜਿਹੜਾ ਪਾਣੀ ਆਊਗਾ ਜਿਹਲਮ ਚੋਂ ਉਹ ਅਸੀਂ ਇੱਥੇ ਫਿਰ ਚਨਾਬ ਚੋਂ ਤੋਂ ਆਪਣਾ ਦੇ ਦਿਓ ਸਾਨੂੰ, ਉਹ ਤਾਂ ਸਾਢੇ ਸੱਤ ਐਮ ਐਫ ਆਊਗਾ ਤੇ ਅਸੀਂ ਆਪਦਾ ਕੰਮ ਚਲਾ ਲਾਂਗੇ ਤੇ ਅਸੀਂ ਹਰਿਆਣੇ ਨੂੰ ਵੀ ਦੇ ਦਾਂਗੇ, ਇੱਥੋਂ ਦੀ ਲੰਘ ਜੂਗਾ ਪਾਣੀ।
ਤੇ ਤੇ ਮੇਰੇ ਖਿਆਲ ਤੇਈ ਐਮ ਐਫ ਕਿਹਾ,
ਸੌਰੀ ਤੇਈ, ਹਾਂ ਤੇਈ। ਤੇ ਨਾਲ ਉਹਨੇ ਆਖਿਆ ਵੀ ਪਤਾ ਨਹੀਂ ਬੱਤੀ ਕਿਹਾ ਤੇਈ ਕਿਹਾ, ਮੈਨੂੰ ਇਹ ਵੀ ਨਹੀਂ ਯਾਦ, ਤੇ ਤੇਈ ਕਿਹਾ, ਤੇਈ ਹੋਣਾ।
ਤੇ ਨਹੀਂ ਨਹੀਂ ਤੇਈ ਕਿਹਾ ਜੀ।
ਮੈਂ ਐਵੇਂ ਆਪਾਂ ਤੱਥ ਮੈਂ ਤਾਂ ਨਹੀਂ ਕਰਦਾ, ਤੁਹਾਨੂੰ ਪਤਾ ਤਾਂ ਤੁਸੀਂ ਉਹ ਤੇਈ ਆਪਾਂ ਮੰਨਦੇ। ਸੋ ਉਹਦੇ ਵਿੱਚ ਵੀ ਫਿਰ ਉਹਨਾਂ ਨੇ ਇਹ ਵੀ ਚਲੋ ਇਹ ਵੀ ਆਪਦੇ ਗਿਆਨ ਦੀ ਗੱਲ ਹੀ ਸੀ ਉਹਨਾਂ ਦੀ ਵੀ ਇਹਦੀ ਕਪੈਸਿਟੀ ਕਿੰਨੀ ਹੈ ਭਾਖੜਾ ਮੇਨ ਲਾਈਨ ਦੀ, ਤੇ ਉਹਦੇ ਚ ਉਦੋਂ ਵੱਧ ਪਾਣੀ ਪਾਵਾਂ ਦੋ ਹਜ਼ਾਰ ਫੁੱਟ ਕਿਊਸਕ ਸਾਨੂੰ ਥੱਲੇ ਰੱਖਣਾ ਪੈਂਦਾ, ਜੇ ਅਸੀਂ ਵੱਧ ਪਾਵਾਂਗੇ ਤਾਂ ਫਿਰ ਉਹ ਟੁੱਟ ਜੂਗੀ। ਇਹ ਗੱਲਾਂ ਤਾਂ ਜਾਇਜ਼ ਹੀ ਨੇ। ਪਰ ਉਹਨੇ ਜਿਹੜਾ ਕਿਹਾ ਵੀ ਜਦ ਉੱਥੋਂ ਪਾਣੀ ਆਏਗਾ ਜਿਹਲਮ ਚਨਾਬ ਤੋਂ, ਅਸੀਂ ਤਾਂ ਰਿਪੇਰੀਅਨ ਆ ਨਾ ਪਹਿਲੇ ਇਹਦੇ। ਅਸਲ 'ਚ ਜਦ ਪਾਣੀ ਦਰਿਆ ਦਾ ਜਿਹੜਾ ਕੁਦਰਤੀ ਵਹਾਅ ਹੈ ਉਹਦਾ ਸੰਬੰਧ ਹੈ ਰਿਪੇਰੀਅਨ ਕਾਨੂੰਨ ਨਾਲ,
ਹਾਂਜੀ।
ਤੇ ਜਿਹਦਾ ਕੁਦਰਤੀ ਵਹਾਅ ਹੀ ਨਹੀਂ ਹੈ, ਨਾ ਅਸੀਂ ਬੇਸਨ ਸਟੇਟ ਹਾਂ, ਸਾਡਾ ਤਾਂ ਕੋਈ ਨਦੀਆਂ ਨਾਲ ਉਹਦੇ 'ਚ ਪੈਂਦਾ ਨਹੀਂ। ਸੋ ਜੇ ਸਾਡੇ ਵੱਲ ਪਾਣੀ ਆਏਗਾ ਉਹ ਤਾਂ ਡਿਵਰਟ ਕਰਕੇ ਆਏਗਾ, ਉਹਦੇ ਨਾਲ ਅਸੀਂ ਰਿਪੇਰੀਅਨ ਨਹੀਂ ਬਣ ਜਾਂਦੇ।
ਨਾ।
ਇਹਦਾ ਮਤਲਬ ਸਾਡੇ ਮੁੱਖ ਮੰਤਰੀ ਨੂੰ ਵੀ ਰਿਪੇਰੀਅਨ ਦਾ ਕੀ ਮਤਲਬ ਹੁੰਦਾ ਉਹ ਬਹੁਤਾ ਪਤਾ ਨਹੀਂ ਹੈ। ਉਹ ਸਮਝਦਾ ਵੀ ਜਿੱਥੇ ਪਾਣੀ ਆ ਗਿਆ ਉਹ ਰਿਪੇਰੀਅਨ ਹੈ, ਉਹ ਰਿਪੇਰੀਅਨ ਨਹੀਂ ਹੈ। ਤੇ ਉਸ ਹਿਸਾਬ ਨਾਲ ਤਾਂ ਭਾਖੜਾ ਹਰਿਆਣਾ 'ਚ ਜਾਂਦੀ ਹੈ, ਫਿਰ ਤਾਂ ਭਾਖੜਾ ਦੇ ਹਰਿਆਣਾ ਜਾਣ ਕਰਕੇ ਰਿਪੇਰੀਅਨ ਹੋ ਗਿਆ ਜਿਹੜਾ ਹਰਿਆਣਾ ਹੈ ਸਤਲੁਜ ਦਾ ਵੀ ਬਿਆਸ ਦਾ ਵੀ। ਨਹੀਂ, ਉਹ ਰਿਪੇਰੀਅਨ ਨਹੀਂ ਹੈ। ਉਹਨੂੰ ਪਾਣੀ ਇਸ ਕਰਕੇ ਮਿਲ ਰਿਹਾ ਹੈ ਕਿ ਸਾਂਝੇ ਪੰਜਾਬ ਦੇ ਵੇਲੇ ਉਹਨਾਂ ਨੂੰ ਪਾਣੀ ਦੀ ਵੰਡ ਦਿੱਤੀ ਹੋਈ ਸੀ, ਉਹ ਰਿਪੇਰੀਅਨ ਕਰਕੇ ਨਹੀਂ ਮਿਲਿਆ।
ਨਾ।
ਸੋ ਉਹ ਐਂ ਤਾਂ ਰਾਜਸਥਾਨ 'ਚ ਵੀ ਰਾਵੀ ਦੀਆਂ ਤੋਂ ਗਾਹਾਂ ਹਰੀਕੇ ਪੱਤਣ ਤੋਂ ਨਹਿਰਾਂ ਨਿਕਲ ਕੇ ਜਾਂਦੀਆਂ ਨੇ, ਤੇ ਫਿਰ ਰਾਜਸਥਾਨ ਰਿਪੇਰੀਅਨ ਥੋੜ੍ਹਾ ਹੋ ਗਿਆ। ਸੋ ਰਿਪੇਰੀਅਨ ਦੀ ਉਹਨਾਂ ਨੂੰ ਮੈਨੂੰ ਲੱਗਦਾ ਕਿ ਇਹ ਬਹੁਤਾ ਸਮਝ ਨਹੀਂ ਹੈ, ਉਹਨਾਂ ਦੇ ਅਫਸਰਾਂ ਨੇ ਉਹਨਾਂ ਨੂੰ ਲੱਗਦਾ ਸਮਝਾਇਆ ਨਹੀਂ ਪੂਰੀ ਤਰ੍ਹਾਂ ਵੀ ਰਿਪੇਰੀਅਨ ਕਿਉਂ। ਉਹ ਕਹਿੰਦੇ ਵੀ ਮੈਨੂੰ ਤਾਂ ਬਹੁਤ ਗਿਆਨ ਹੈ, ਮੈਨੂੰ ਸਭ ਕੁਝ ਪਤਾ ਹੈ। ਤੇ ਦੂਜੀ ਗੱਲ ਜਿਹੜੀ ਉਹਨਾਂ ਨੇ ਉਹਦੇ ਵਿੱਚ ਹੋਰ ਕਹੀ ਗਲਤ ਬਿਆਨੀ ਜਿਹੜੀ ਹੋ ਗਈ, ਜਿਹੜਾ ਮੈਨੂੰ ਲੱਗਦਾ ਵੀ ਬੰਦੇ ਨੂੰ ਫੈਕਟ ਚੈੱਕ ਕਰ ਲੈਂਦੇ ਇੱਕ ਆਮ ਬੰਦੇ ਨੂੰ। ਔਰ ਮੈਂ ਹੈਰਾਨ ਆ ਜਦ ਆਪ ਸੋਚਿਆ ਚੱਲ ਯਾਰ ਕਾਹਨੂੰ ਕਹਿਣਾ ਹੁਣ ਟੋਕਣਾ, ਵੈਸੇ ਉਹ ਤੇ ਟੋਕਣਾ ਬਣਦਾ ਸੀ, ਜਦ ਉਹਨੇ ਫਿਰ ਵੀ ਤੰਜ ਕਸੀ, ਅਸੀਂ ਕਹਿੰਦਾ ਟੇਪ ਤੱਕ ਪਾਣੀ ਪਹੁੰਚਾਤਾ।
ਅਸੀਂ ਹੁਣ ਤੇਈ ਤੋਂ ਪਤਾ ਨਹੀਂ ਬਹੱਤਰ ਤੇ ਕਿੰਨਿਆਂ ਤੇ ਰਹਿ ਗਏ ਪਾਣੀ ਦੀ ਜਿਹੜੀ ਨਹਿਰੀ ਪਾਣੀ, ਤੇ ਇਹ ਤਾਂ ਪਾਣੀ ਦਿੰਦੇ ਹੀ ਨਹੀਂ
ਇੱਕੀ ਇੱਕੀ ਤੋਂ ਕਹਿੰਦਾ ਵੀ ਇੱਕੀ ਫੀਸਦੀ ਸੀ, ਹੁਣ ਅਸੀਂ ਮੇਰੇ ਖਿਆਲ ਤਰੇਹਠ ਪਰਸੈਂਟ ਤੇ ਚਲੇ ਗਏ ਹਾਂ।
ਰੇਟ ਤੇ ਜੋ ਵੀ ਹੈ, ਅਸੀਂ ਪਾਣੀ ਅੱਗੇ ਲੈ ਗਏ, ਮਤਲਬ ਉਹਨਾਂ ਦਾ ਸੀ ਬਹੁਤ ਜ਼ਿਆਦਾ ਵਧਾਤਾ ਸੀ, ਪਹਿਲਾਂ ਤੱਕ ਪਹੁੰਚਣ ਲੱਗ ਗਿਆ, ਲੋਕਾਂ ਦੇ ਸਾਨੂੰ ਸੁਨੇਹੇ ਆਉਣ ਲੱਗ ਗਏ।
ਹਾਂਜੀ
ਫਿਰ ਕਹਿੰਦਾ ਜੀ ਲੋਕ ਕਹਿੰਦੇ ਵੀ ਸਾਨੂੰ ਤਾਂ ਪਿਛਲੇ ਚਾਲੀ ਸਾਲ 'ਚ ਪਾਣੀ ਮਿਲਿਆ ਹੀ ਨਹੀਂ ਸੀ ਕਦੇ। ਸੱਚ ਇਹ ਹੈ ਵੀ ਚਾਲੀ ਸਾਲ ਪਹਿਲਾਂ ਨਹੀਂ ਪਾਣੀ ਬੰਦ ਹੋਇਆ, ਪਾਣੀ ਤਾਂ ਪਿਛਲੇ ਪੰਦਰਾਂ ਵੀਹ ਸਾਲਾਂ 'ਚ ਹੀ ਜ਼ਿਆਦਾ ਉਹ ਹੋਇਆ, ਕਿਉਂਕਿ ਪਹਿਲਾਂ ਤਾਂ ਮਾੜੀ ਮੋਟੀਆਂ ਸੂਈਆਂ ਕੱਸੇ ਚੱਲਦੀ ਸੀ ਤੇ ਹੌਲੀ ਹੌਲੀ ਉਹਦਾ ਰਿਪੇਅਰ ਪੂਰ ਨਹੀਂ ਕਰਿਆ, ਸਾਰਾ ਕੁਝ ਜੋ ਵੀ ਹੋਣਾ ਸੀ। ਫਿਰ ਉਹਨਾਂ ਨੇ ਜਿਹੜਾ ਇੱਕ ਹੋਰ ਕਿਹਾ ਵੀ ਕੋਈ ਨਹਿਰ ਹੀ ਨਹੀਂ ਬਣੀ ਸੱਠਾਂ ਸਾਲਾਂ 'ਚ, ਕਹਿੰਦਾ ਕੋਈ ਨਹਿਰ ਨਹੀਂ ਬਣੀ। ਸੱਠ ਤੋਂ ਉਹਨਾਂ ਦਾ ਮਤਲਬ ਕਾਂਗਰਸ ਦੇ ਕੰਮ ਸੀ ਸਿੱਧਾ, ਕਿਉਂਕਿ ਪੰਦਰਾਂ ਇਹਨਾਂ ਵਾਲੇ ਤਾਂ ਕੱਢਤੇ ਨਾ ਮੋਦੀ ਸਾਹਿਬ ਔਰ ਵਾਜਪਾਈ ਸਾਹਿਬ ਵਾਲੇ, ਤੇ ਵੀ ਕੋਈ ਬਣੀ ਨਹੀਂ ਨਹਿਰ। ਹੁਣ ਉਹਨੂੰ ਮਤਲਬ ਇਹ ਤਾਂ ਸਧਾਰਨ ਬੰਦੇ ਨੂੰ ਪਤਾ ਵੀ ਭਾਖੜਾ ਤਾਂ ਬਣੀ ਆਜ਼ਾਦੀ ਤੋਂ ਬਾਅਦ ਹੈ, ਤੇ ਜੇ ਹੋਰ ਗੱਲਾਂ ਤਾਂ ਨਾ ਪਤਾ ਹੋਵੇ।
ਹਾਂਜੀ
ਫਿਰ ਇਹ ਥੀਨ ਪੌਂਗ ਡੈਮ ਦਾ ਸਭ ਨੂੰ ਪਤਾ ਵੀ ਉਹ ਤੋਂ ਬਾਅਦ ਹੀ ਬਣਿਆ, ਥੀਨ ਡੈਮ ਸਭ ਨੂੰ ਪਤਾ ਵੀ ਬਾਅਦ 'ਚ ਬਣਿਆ। ਫਿਰ ਕਿਉਂਕਿ ਜਦ ਭਾਖੜਾ ਬੰਦ ਬਣਨ ਕਰਕੇ ਹੀ ਇਹ ਬੈਰੇਜ ਬਣਿਆ ਰੋਪੜ ਦਾ ਤੇ ਇੱਥੇ ਆਪਣਾ ਜਿਹੜਾ ਹੈ ਹਰੀਕੇ ਪੱਤਨ ਦਾ, ਤੇ ਜਿਹੜੀ ਇਹ ਬਿਸਤ ਦੁਆਬ ਨਹਿਰ ਹੈ ਨਵਾਂ ਸ਼ਹਿਰ ਨੂੰ ਜਾਂਦੀ ਹੈ ਜਿਹੜੀ ਰੋਪੜ ਤੋਂ, ਉਹ ਵੀ ਬਾਅਦ ਦੇ ਵਿੱਚ ਨਿਕਲੀ ਹੈ। ਇਹ ਸਾਰੇ ਜਿਹੜਾ ਭਾਖੜਾ ਦਾ ਪ੍ਰੋਜੈਕਟ ਹੈ ਤਾਂ ਬਣਿਆ ਹੀ ਅਠਤਾਲੀ ਤੋਂ ਇਕਵੰਜਾ ਤੱਕ ਦਾ ਪ੍ਰੋਜੈਕਟ ਬਣਿਆ, ਇਕਵੰਜਾ ਤੋਂ ਇਕਾਹਠ ਤੱਕ ਫਿਰ ਇਹ ਨਹਿਰਾਂ ਤੇ ਡੈਮ ਤੇ ਸਭ ਕੁਝ ਬਣਦਾ ਰਿਹਾ। ਸੋ ਉਸ ਪੱਖੋਂ ਇੱਦਾਂ ਹੀ ਇੱਥੋਂ ਤੱਕ ਕਿ ਵੀ ਪੌਂਗ ਡੈਮ ਵੀ ਬਾਅਦ ਚ ਬਣਿਆ, ਪੌਂਗ ਡੈਮ ਦਾ ਤਾਂ ਹੋਇਆ ਹੀ ਚੌਂਹਠ ਚ ਕੰਮ ਸ਼ੁਰੂ। ਤੇ ਜਿਹੜਾ ਹੈਗਾ ਜੇ ਆਪਾਂ ਦੇਖੀਏ ਵੀ ਥੀਨ ਡੈਮ, ਪ੍ਰੈਕਟੀਕਲੀ ਥੀਨ ਡੈਮ ਵੀ ਬਾਅਦ ਚ ਬਣਿਆ, ਪ੍ਰੈਕਟੀਕਲੀ ਉਹਦੀ ਉਹਦੀ ਸਾਰੀ ਸਕੀਮ ਵੀ ਬਾਅਦ ਚ ਹੀ ਬਣੀ ਹੈ, ਉਹਦੀ ਤਾਂ ਜਿਹੜਾ ਨਕਸ਼ਾ ਨੁਕਸ਼ਾ ਸੀ ਉਹ ਵੀ ਬਾਅਦ ਚ ਹੀ ਪਾਸ ਹੋਇਆ ਅੱਸੀਵਿਆਂ ਤੇ ਜਾ ਕੇ। ਤੇ ਜਿਹੜਾ ਬੈਰਜ ਆ ਉੱਥੇ ਮਾਧੋਪੁਰ ਹੈੱਡ ਵਰਕਸ ਜਿਹਨੂੰ ਕਹਿੰਦੇ ਨੇ, ਉਹ ਤੋਂ ਉਹ ਬਣਿਆ ਅੰਗਰੇਜ਼ ਦੇ ਜ਼ਮਾਨੇ 'ਚ ਹੈ, ਉਹ ਚੋਂ ਨਹਿਰ ਜ਼ਰੂਰ ਨਿਕਲੀਆਂ ਹੋਈਆਂ ਸੀ, ਅਪਰ ਬਾਰੀ ਦੁਆਬ ਕਨਾਲ ਕਹਿੰਦੇ ਨੇ ਉਹਨੂੰ, ਯੂ ਬੀ ਡੀ ਸੀ।
ਹਾਂਜੀ
ਪਰ ਉੱਥੇ ਯੂ ਬੀ ਡੀ ਸੀ ਕਲੋਨੀਆਂ ਵੀ ਹੋਣੀਆਂ, ਕਨਾਲ ਕਲੋਨੀਆਂ ਹਰ ਜਗ੍ਹਾ ਤੇ ਬਣੀਆਂ ਸੀ। ਸਾਰੇ ਚੱਲਦੇ ਕਨਾਲ ਕਲੋਨੀਆਂ ਸਭ ਤੋਂ ਤਕੜੀ ਚੀਜ਼ ਸੀ, ਕਿਉਂਕਿ ਸਭ ਤੋਂ ਵੱਡਾ ਰੈਵਨਿਊ ਦਾ ਜਿਹੜਾ ਸੋਰਸ ਸੀ ਤੇ ਉਹ ਉਤਪਾਦਨ ਦਾ ਉਹ ਨਹਿਰੀ ਪਾਣੀ ਸੀ ਕਿਸੇ ਜ਼ਮਾਨੇ 'ਚ। ਇਸ ਕਰਕੇ ਉਹਨਾਂ ਦੀਆਂ ਬੜੀਆਂ ਵੱਡੀਆਂ ਵੱਡੀਆਂ ਕੋਠੀਆਂ, ਚੰਗਾ ਰਹਿਣ ਦੀ ਜਗ੍ਹਾ, ਇਹ ਕਾਫੀ ਬਠਿੰਡੇ ਵੀ ਬੜੀ ਵੱਡੀ ਕੋਠੀ ਮੈਂ ਦੇਖੀ ਇੱਕ ਐਸ ਡੀ ਓ ਦੀ ਇਵਨ। ਸੋ ਉਹਦੇ ਵਿੱਚ ਇਹ ਹੈ ਵੀ ਜਿਹੜੀ ਉਹ ਹੈੱਡ ਵਰਕਸ ਹੈ ਉਦੋਂ ਬਣਿਆ ਸੀ, ਪਰ ਇਹ ਹੜ੍ਹਾਂ 'ਚ ਰੁੜ ਗਿਆ ਸੀ ਸਤਵੰਜਾ 'ਚ, ਇਹ ਫਿਰ ਦੁਬਾਰਾ ਬਣਾਇਆ। ਔਰ ਜਿਹੜੀਆਂ ਨਹਿਰਾਂ ਵੀ ਨੇ ਅਪਰ ਬਾਰੀ ਦੁਆਬ ਕਨਾਲ, ਕਿਉਂਕਿ ਇਹ ਤਾਂ ਪੰਜਾਬ ਨਹੀਂ ਸਿੰਜਦੀਆਂ ਨੇ, ਦੋ ਨਹਿਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਏਰੀਏ ਨੂੰ ਹੋਰ ਨੂੰ, ਇਹਨਾਂ ਨੂੰ ਵੀ ਮਤਲਬ ਚੌੜਾ ਕਰਨਾ, ਹੋਰ ਇਹਨਾਂ ਦੀ ਰੈਨੋਵੇਸ਼ਨ ਕਾਫੀ ਵੱਡੀ ਹੋਈ ਹੈ, ਛੋਟੇ ਪੱਧਰ ਦੀ ਸੀ ਇਹ ਨਹਿਰਾਂ, ਇਹ ਵੱਡੇ ਪੱਧਰ ਦੀਆਂ ਬਣਾਈਆਂ ਗਈਆਂ ਨੇ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਇਹੋ ਜਿਹੀਆਂ ਕੱਚੀਆਂ ਜਿਹੀਆਂ ਗੱਲਾਂ ਕਰੀ ਜਾਂਦੀਆਂ ਨੇ, ਹੁਣ ਜੇ ਭਗਵੰਤ ਮਾਨ ਅੱਜ ਕੋਈ ਨਹਿਰ ਬਣਾਉਣ ਦੀ ਕੋਸ਼ਿਸ਼ ਵੀ ਕਰੇ, ਜਿਹੜੀ ਕਹਿੰਦਾ ਵੀ ਅਸੀਂ ਬਣਾਉਣੀ ਹੈ, ਉਹ ਕਿਹੜੇ ਇਹਦੇ ਇਹਦੇ ਕਾਰਜਕਾਲ 'ਚ ਬਣ ਜਾਣੀ ਹੈ, ਉਹ ਪਤਾ ਨਹੀਂ ਕਦ ਜਾ ਕੇ ਪੂਰੀ ਹੋਣੀ ਹੈ।
ਹਾਂਜੀ, ਉਹ ਮੁਕਤਸਰ ਜ਼ਿਲ੍ਹੇ ਦੇ ਵਿੱਚ ਉਹ ਬਣਾਉਣੀ ਜੀ ਗਿੱਦੜਬਾਹਾ ਵਾਲੇ ਇਹ ਪਾਸੇ ਨੂੰ।
ਕੋਈ ਇਹ ਥੋੜ੍ਹਾ ਵੀ ਖੂਹ ਪੱਟਣਾ, ਚਲੋ ਦਸ ਦਿਨਾਂ 'ਚ ਖੂਹ ਪੱਟਿਆ ਜਾਊ। ਹਾਂ ਹਾਂ ਹਾਂ, ਉਹ ਹੁਣ ਜ਼ਮੀਨ ਅਕਵਾਇਰ ਹੋਣੀ, ਨਹਿਰ ਦਾ ਬਣਨਾ, ਕਾਫੀ ਇੱਕ ਲੰਬਾ ਕੰਮ ਹੁੰਦਾ, ਇਹ ਛੋਟਾ ਨਹੀਂ ਹੁੰਦਾ। ਇਹ ਗੱਲ ਠੀਕ ਹੈ। ਦੂਜਾ ਕੰਟੀਨਿਊਟੀ ਹੁੰਦੀ ਹੈ। ਸਰਕਾਰਾਂ ਇੱਕ ਅਸਲ 'ਚ ਜਿੱਦਣ ਦੀ ਮੋਦੀ ਸਰਕਾਰ ਆਈ ਹੈ, ਉਦੋਂ ਦਾ ਇਹਨਾਂ ਨੇ ਇੱਧਰੋਂ ਆਪ ਵਾਲਿਆਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਪਿਛਲੇ ਸੱਤਰਾਂ ਸਾਲਾਂ 'ਚ ਕੁਛ ਨਹੀਂ ਹੋਇਆ, ਅਸੀਂ ਹੀ ਕਰ ਰਹੇ ਹਾਂ। ਇਹ ਜਿਹੜੀ ਮਾਨਸਿਕਤਾ ਇਹ ਬਹੁਤ ਮਾੜੀ ਹੈ। ਤੁਸੀਂ ਇਤਿਹਾਸ ਨਾਲ ਤੋੜਨਾ ਚਾਹੁੰਦਾ, ਐਂ ਟੁੱਟਦੇ ਨਹੀਂ ਹੁੰਦੇ ਲੋਕ। ਤੁਸੀਂ ਕਹੀ ਜੋ ਕੁਛ ਨਹੀਂ ਹੋਇਆ, ਜਿਵੇਂ ਭਗਵੰਤ ਮਾਨ ਨੇ ਕਹਿਤਾ ਕੋਈ ਨਹਿਰ ਨਹੀਂ ਬਣੀ। ਜੇ ਕੱਲ੍ਹ ਨੂੰ ਮਰਿਆਦਾ ਮਤਾ ਲੈ ਆਏ ਵੀ ਭਗਵੰਤ ਮਾਨ ਦੱਸੇ ਵੀ ਜਿਹੜੀ ਜਿਹੜੀ ਨਹਿਰ ਆ, ਨਹਿਰਾਂ ਦਾ ਦੱਸੇ ਵੀ ਕਦ ਬਣੀ ਆ, ਆਪ ਦੱਸੇ। ਜਦੋਂ ਖੜਾ ਹੋ ਕੇ ਕਹੂ ਵੀ ਇਹ ਚੁਰੰਜਾ ਚ ਬਣੀ, ਇਹ ਸੱਠ ਚ ਬਣੀ, ਇਹ ਬਾਹਠ ਚ ਬਣੀ, ਇਹ ਇਕਿਆਸੀ ਬਿਆਸੀ ਚ ਬਣੀ, ਫਿਰ ਕੀ ਜਵਾਬ ਦੇਊਗਾ ਵੀ ਉਹ ਪੁਰਾਣਾ ਕੱਢੋ। ਫਿਰ ਜੇ ਕੋਈ ਇੰਨੇ ਕਹਦੇ ਵੀ ਮੁੱਖ ਮੰਤਰੀ ਸਾਹਿਬ ਮਿਹਣੇ ਤਾਂ ਦੇਈਦੇ ਹੁੰਦੇ ਨੇ, ਮੈਂ ਕਹਿੰਦਾ ਨਾ ਹੀ ਕਹਿਣ ਵੀ ਮਰਿਆਦਾ ਮਤੇ ਦੀ ਗੱਲ ਚ ਇਹ ਵੀ ਮਿਹਣੇ ਮੂਹਣੇ ਤਾਂ ਤੁਸੀਂ ਦੇਈ ਜਾਂਦੇ ਹੋ, ਪਰ ਤੁਸੀਂ ਘੱਟੋ ਘੱਟ ਤੱਥ ਜ਼ਰੂਰ ਦੇਖ ਲਿਆ ਕਰੋ। ਤੱਥ ਦੇਖੇ ਤੋਂ ਬਿਨਾਂ ਮਿਹਣਾ ਜਿਹੜਾ ਉਹ ਹਲਕਾ ਹੋ ਜਾਂਦਾ। ਇਹ ਅਸੀਂ ਤੁਹਾਨੂੰ ਹੁਣ ਇਹ ਨਹੀਂ ਕਹਾਂਗੇ ਵੀ ਮਰਿਆਦਾ ਮਤਾ ਲਿਆਉਣਾ, ਇਹ ਇਹ ਜਿਹੀਆਂ ਗੱਲਾਂ ਤਾਂ ਤੁਸੀਂ ਕਰ ਦਿੰਦੇ ਹੋ ਨਾ। ਅਸੀਂ ਤੁਹਾਨੂੰ ਇਹ ਕਹੀਏ ਵੀ ਉਰੇ ਤੁਸੀਂ ਸੌਰੀ ਫੀਲ ਕਰੋ, ਤੁਸੀਂ ਖੇਦ ਜ਼ਾਹਰ ਕਰੋ ਵੀ ਤੁਹਾਡੇ ਤੋਂ ਗਲਤੀ ਹੋ ਗਈ, ਨਾ, ਬਿਲਕੁਲ ਨਹੀਂ ਕਹਾਂਗੇ।
ਹੂੰ
ਅਸੀਂ ਇੱਕੋ ਹੀ ਕਹਾਂਗੇ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਇਹੋ ਜਿਹੇ ਤੱਥ ਨਾ ਦਿਆ ਕਰੋ ਜਿਹੜੇ ਨਾ ਹੋਣ ਆਪਦੇ ਵੱਲੋਂ। ਕੋਈ ਮਾੜੀ ਮੋਟੀ ਗਲਤੀ ਹੋ ਜੇ ਹੋ ਜੇ, ਵੱਡੀ ਗਲਤੀ ਹੈ ਮਿਹਣਾ ਦੇਣ ਵੇਲੇ ਵੱਡੀ ਗਲਤੀ ਨਹੀਂ ਕਰੀਦੀ ਹੁੰਦੀ, ਅਗਲਾ ਏਦਾਂ ਹੀ ਕੱਚਾ ਹੋ ਜਾਂਦਾ। ਸੋ ਇਸ ਕਰਕੇ ਮੈਨੂੰ ਇੱਕ ਗੱਲ ਦੇ ਵਿੱਚ ਇਹ ਲੱਗਦਾ ਹੈ ਵੀ ਜੇ ਆਪਾਂ ਇਹਨੂੰ ਦੇਖੀਏ, ਕੱਲ੍ਹ ਦਾ ਤਾਂ ਮੈਨੂੰ ਐਂ ਲੱਗਣ ਲੱਗ ਗਿਆ ਸੀ ਵੀ ਪੰਦਰਾਂ ਮਿੰਟਾਂ 'ਚ ਹੀ ਜਿਹੜਾ ਸੈਸ਼ਨ ਉੱਠ ਗਿਆ, ਉਹ ਵਾਲੀ ਗੱਲ ਤੇ ਹੋਰ ਦੇ ਉੱਤੇ ਪੰਗਾ ਹੀ ਪਿਆ ਰਿਹਾ, ਵੀ ਇਹ ਇਹਨਾਂ ਨੂੰ ਕੋਈ ਅਫਸੋਸ ਨਹੀਂ।
ਹੂੰ
ਜਮਾ ਸਾਹਿਬ, ਮੈਂ ਸੱਚੀ ਤੁਹਾਨੂੰ ਸੁਣਾਉਣਾ, ਇਹ ਪਿਆਰਾ ਲਾਲ ਗਰਗ ਦੀ ਗੱਲ ਨਹੀਂ ਹੈ, ਸਾਰੇ ਸਰਜਨਾਂ ਦੀ ਹੈ। ਜਿੱਦੇ ਅਸੀਂ ਆਪਰੇਸ਼ਨ ਥੀਏਟਰ 'ਚ ਜਾਂਦੇ ਹਾਂ ਸਵੇਰੇ ਆਪਰੇਸ਼ਨ ਕਰਨ, ਜੇ ਉਹਦੇ ਫਰਜ਼ ਕਰੋ ਕੋਈ ਮਰੀਜ਼ ਦਾ ਕੋਈ ਗੜਬੜ ਹੋ ਗਈ ਵੀ ਨਹੀਂ ਹੋ ਰਿਹਾ, ਉਲਟੀ ਆ ਗਈ, ਬਲੱਡ ਪ੍ਰੈਸ਼ਰ ਵਗੈਰਾ ਦਾ ਕੋਈ ਪ੍ਰੋਬਲਮ ਆ ਗਈ, ਤੇ ਅਸੀਂ ਵਿਹਲੇ ਰਹੇ ਜੀ। ਕਈ ਲੰਬੇ ਕੇਸ ਹੁੰਦੇ ਨੇ, ਕਈ ਵਾਰੀ ਇੱਕ ਦੋ ਕੇਸ ਹੀ ਰੱਖੇ ਹੁੰਦੇ, ਜ਼ਿਆਦਾ ਹੋਣ ਤਾਂ ਫਿਰ ਦੂਜੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਸਾਨੂੰ ਅਫਸੋਸ ਹੁੰਦਾ ਸੱਚੀ ਮੁੱਚੀ ਵੀ ਯਾਰ ਅਸੀਂ ਨਾ ਇਹ ਕਰਨਾ ਸੀਗਾ ਵੀ ਅੱਜ ਵਿਹਲੇ ਰਹਿ ਗਏ, ਤਨਖਾਹ ਤਾਂ ਸਾਨੂੰ ਮਿਲ ਹੀ ਜਾਣੀ ਹੈ, ਪਰ ਜਿਹੜੇ ਮਰੀਜ਼ਾਂ ਨੇ ਲਾਈਨ 'ਚ ਲੱਗੇ ਹੋਏ ਨੇ ਉਹਨਾਂ ਦਾ ਆਪਰੇਸ਼ਨ ਕਰਨਾ ਤਾਂ ਸਾਡੀ ਡਿਊਟੀ ਹੈ ਨਾ।
ਹੂੰ। ਹਾਂਜੀ।
ਸਾਨੂੰ ਕਿਸੇ ਨੇ ਨਹੀਂ ਕੁਛ ਕਹਿਣਾ ਕਿਉਂਕਿ ਟੈਕਨੀਕਲ ਪ੍ਰੋਬਲਮ ਹੈ, ਪਰ ਸਾਨੂੰ ਅਫਸੋਸ ਤਾਂ ਹੋਣਾ ਹੀ ਚਾਹੀਦਾ ਵੀ ਯਾਰ ਅੱਜ ਹੋਇਆ ਸੀ ਕੰਮ, ਵਿਹਲੇ ਹੀ ਹੋ ਕੇ ਆ ਗਏ। ਸੱਚੀ ਮੁੱਚੀ ਆ ਕੇ ਨਾ ਕੋਈ ਚਾਹ ਪੀਣ ਨੂੰ ਵੀ ਮਨ ਨਹੀਂ ਕਰਦਾ ਕਈ ਵਾਰੀ।
ਤੇ ਇਹ ਜਿਹੜਾ ਇਹਨਾਂ ਨੂੰ ਕੋਈ ਇਹਨਾਂ ਦੇ ਜੂੰ ਹੀ ਨਹੀਂ ਸਰਕਦੀ ਵੀ ਯਾਰ ਅਸੀਂ ਪੰਦਰਾਂ ਮਿੰਟਾਂ 'ਚ ਸੈਸ਼ਨ ਖਤਮ ਕਰਕੇ ਆ ਗਏ, ਵੀਹ ਮਿੰਟਾਂ 'ਚ, ਤੇ ਸਾਰਾ ਟੀ ਏ ਡੀ ਏ ਇਹ ਉਹ ਇੰਨਾ ਖਰਚਾ ਪੈ ਗਿਆ ਤੇ ਇਹਨਾਂ ਨੂੰ ਕੋਈ ਜੂੰ ਹੀ ਨਹੀਂ ਸਰਕੀ। ਘੱਟੋ ਘੱਟ ਸਾਰੀ ਮੈਂ ਕਹਾਂਗਾ ਇਸ ਅਸੈਂਬਲੀ ਨੂੰ, ਕਿਉਂਕਿ ਸਾਰੀ ਜ਼ਿੰਮੇਵਾਰ ਨੇ, ਕੱਲ੍ਹ ਜੋ ਕੁਝ ਹੋਇਆ ਵੀ ਅਸੀਂ ਸਾਰੇ ਹੀ ਇਹਦੇ 'ਚ ਨਾਕਾਮਯਾਬ ਰਹੇ ਹਾਂ ਕਿ ਪੰਦਰਾਂ ਮਿੰਟ ਬਾਅਦ ਸੈਸ਼ਨ ਉਠਾਉਣਾ ਪੈ ਗਿਆ ਤੇ ਚੱਲ ਹੀ ਨਹੀਂ ਸਕਿਆ ਜਮਾਂ। ਮੈਂ ਕਹਿੰਦਾ ਰੌਲਾ ਪਈ ਜਾਂਦਾ, ਫਿਰ ਉਠਾਇਆ ਨਾ ਜਾਂਦਾ ਜਦ ਸੁਣੀ ਜਾਂਦੇ ਇੱਕ ਦੂਜੇ ਦੀ, ਦੇਈ ਜਾਂਦੇ ਮਿਹਣੇ। ਘੱਟੋ ਘੱਟ ਇਹ ਤਾਂ ਹੁੰਦਾ ਵੀ ਚੱਲ ਇਹਨਾਂ ਦਾ ਗੁਬਾਰ ਨਿਕਲ ਗਿਆ। ਹੁਣ ਨਾ ਤਾਂ ਗੁਬਾਰ ਨਿਕਲੇ, ਫਿਰ ਤਾਂ ਵੇਸਟ ਹੀ ਗਿਆ ਨਾ ਦਿਨ। ਜੇ ਗੁਬਾਰ ਨਿਕਲ ਜਾਂਦਾ ਤਾਂ ਮੰਨ ਲੈਂਦੇ, ਜਿਵੇਂ ਜੇ ਆਪਰੇਸ਼ਨ ਨਾ ਕਰਿਆ ਜਾਵੇ, ਪਰ ਕੋਈ ਇਹੋ ਜਿਹੀ ਆ ਜਾਏ ਕਲਾਸ ਲੈਣ ਲੱਗ ਜਾਈਏ ਅਸੀਂ, ਕਲਾਸ ਦੋ ਘੰਟੇ ਲੈ ਲਈਏ, ਚੱਲ ਤਸੱਲੀ ਹੋ ਜਾਂਦੀ ਵੀ ਚੱਲ ਯਾਰ ਹੁਣ ਅੱਜ ਬੱਚਿਆਂ ਨੂੰ ਪੜ੍ਹਾਤਾ ਸੀ ਉਸੇ ਟਾਈਮ 'ਚ।
ਹਾਂਜੀ
ਸੋ ਯਾਨੀ ਕਿ ਕੋਈ ਅਲਟਰਨੇਟਿਵ ਜੇ ਮਿਹਣੇ ਦੇ ਕੇ ਸਾਰ ਲੈਂਦੇ ਤਾਂ ਵੀ ਠੀਕ ਸੀ। ਸੋ ਇਹ ਗੱਲ ਨੂੰ ਇਹਨਾਂ ਨੂੰ ਇੱਕ ਤਾਂ ਸਪੀਕਰ ਸਾਹਿਬ ਨੂੰ ਵੀ ਵਿਚਾਰਨਾ ਚਾਹੀਦਾ, ਕਿਉਂਕਿ ਸਪੀਕਰ ਹੀ ਮੁਖੀ ਆ ਹਾਊਸ ਦਾ ਤਾਂ, ਤੇ ਜਿਹੜਾ ਰਾਜਕਾਰਨੀ ਧਿਰ ਦਾ ਮੁਖੀ ਹੈ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਵੀ ਦੇਖਣਾ ਚਾਹੀਦਾ, ਤੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਬਾਜਵਾ ਸਾਹਿਬ, ਉਹਨਾਂ ਨੂੰ ਵੀ ਦੇਖਣਾ ਚਾਹੀਦਾ।
ਹਾਂਜੀ
ਮੇਰਾ ਖਿਆਲ ਹੈ ਸਾਰਿਆਂ ਨੂੰ ਸੋਚਣਾ ਚਾਹੀਦਾ ਕਾਫੀ, ਤੇ ਇਹਦੇ ਨਾਲ ਇੱਕ ਮਾਹੌਲ ਜਿਹੜਾ ਹੈ ਇਹ ਪੰਜਾਬ 'ਚ ਇਸ ਪਾਸੇ ਨੂੰ ਲੈ ਕੇ ਜਾਣਾ ਚਾਹੀਦਾ।
ਡ- ਹਾਂਜੀ
ਇੱਕ ਹੋਰ ਗੱਲ ਮੈਂ ਕਹਿ ਕੇ ਫਿਰ ਮੈਂ ਤੁਹਾਡੀ ਸਵਾਲ ਸੁਣਨਾ, ਉਹ ਇਹ ਹੈ ਵੀ ਅੱਜ ਮੈਨੂੰ ਨਹੀਂ ਲੱਗਦਾ, ਕੱਲ੍ਹ ਇਹਨਾਂ ਨੇ ਕਿਹਾ ਸੀ, ਪਹਿਲਾਂ ਕਹਿੰਦੇ ਸੀ ਵੀ ਅਸੀਂ ਨਹੀਂ ਲਿਆਵਾਂਗੇ ਉਹ ਬੇਅਦਬੀਆਂ ਵਾਲਾ ਮਾਮਲਾ, ਤੇ ਅੱਜ ਫਿਰ ਇਹਨਾਂ ਨੇ ਕੱਲ੍ਹ ਕਹਿਤਾ ਸੀ ਵੀ ਨਹੀਂ ਅਸੀਂ ਖਰੜਾ ਪੇਸ਼ ਕਰਾਂਗੇ ਪਰ ਉਹਨੂੰ ਵਿਚਾਰ ਵਾਸਤੇ ਰੱਖ ਦਿਆਂਗੇ।
ਹਾਂਜੀ
ਇਹ ਮੈਂ ਸੁਣਿਆ ਨਹੀਂ ਅੱਜ ਵੀ ਪੇਸ਼ ਹੋਇਆ ਜਾਂ ਨਹੀਂ ਹੋਇਆ, ਇਹ ਮੈਨੂੰ ਪਤਾ ਨਹੀਂ ਕੀ ਹੋਇਆ।
ਨਹੀਂ, ਪੇਸ਼ ਨਹੀਂ ਹੋਇਆ, ਡੈਫਰ ਹੋ ਗਿਆ, ਲਿਆਂਦਾ ਹੀ ਨਹੀਂ।
ਅੱਛਾ, ਓਕੇ, that's good, ਇਹ ਜ਼ਿਆਦਾ ਚੰਗਾ, ਕਿਉਂਕਿ ਇਹ ਮਾਮਲਾ ਜਿਹੜਾ ਇਹ ਇੰਨਾ ਪੇਚੀਦਾ ਹੈ, ਇੰਨਾ ਇਹ ਸੰਵੇਦਨਸ਼ੀਲ ਮਾਮਲਾ ਹੈ, ਇਹ ਚੋਂ ਨਿਕਲਣਾ ਤਾਂ ਕੁਛ ਹੈ ਨਹੀਂ। ਬਿੱਲ ਬਣ ਜੇ ਉੱਤੇ ਜਾਵੇ, ਪਹਿਲਾਂ ਅਕਾਲੀਆਂ ਨੇ ਵੀ ਪਾਸ ਕਰਿਆ ਸੀ, ਉਹ ਪਿਆ ਉੱਥੇ ਰਾਸ਼ਟਰਪਤੀ ਜੀ ਕੋਲੇ, ਸੋ ਇਸ ਕਰਕੇ ਉਹਦਾ ਨਿਕਲਣਾ ਨੁਕਲਣਾ ਕੁਛ ਹੈ ਨਹੀਂ ਸੀ। ਪਰ ਇਹ ਕਾਫੀ ਸੰਵੇਦਨਸ਼ੀਲ ਜਿਹਾ ਮੁੱਦਾ ਹੈ, ਤੇ ਪਰ ਜੇ ਨਹੀਂ ਆਇਆ ਬਿੱਲ ਤਾਂ ਚੰਗਾ ਹੀ ਹੋਇਆ। ਔਰ ਮੈਨੂੰ ਜੇ ਮੈਂ ਇਹਨੂੰ ਮੁਖਤਸਰ ਚ ਕਹਿਣਾ ਹੋਵੇ ਤਾਂ ਮੈਨੂੰ ਲੱਗਦਾ ਵੀ ਇਸ ਵਾਰੀ ਅੱਜ ਦਾ ਦਿਨ ਹੈ ਜਿਹੜਾ ਸੈਸ਼ਨ ਦਾ, ਇੰਨਾ ਤਾਂ ਜਿੱਦੇ ਬਜਟ ਪੇਸ਼ ਹੁੰਦਾ ਨਾ, ਜਿੱਥੇ ਪੇਸ਼ ਹੀ ਕਰੀ ਜਾਂਦੇ ਬੰਦਾ, ਉਹਦੇ ਉਹਦੇ ਵੀ ਨਹੀਂ ਕਦੇ ਚੰਗਾ ਲਿਖਿਆ। ਮੈਂ ਪਹਿਲੀ ਵਾਰੀ ਇਹ ਸੈਸ਼ਨ ਜਿਹੜਾ ਹੈ ਇਹਦੇ ਚ ਮੈਨੂੰ ਲੱਗਿਆ, ਮੈਂ ਗਲਤ ਹੋ ਸਕਦਾ, ਮੈਨੂੰ ਐਂ ਲੱਗਿਆ ਵੀ ਅੱਜ ਕੰਮ ਦੀ ਗੱਲ ਹੋਈ ਹੈ। ਇੱਕ ਤਾਂ ਹਰਿਆਣੇ ਨਾਲ ਲੜਾਈ ਨਹੀਂ ਕਰਨੀ, ਦੂਜਾ ਆਪੋਜੀਸ਼ਨ ਨੂੰ ਵੀ ਨਾਲ ਲੈਣਾ, ਚਾਹੇ ਮਿਹਣੇ ਮੁਹਣੇ ਵੀ ਦੇਈ ਗਏ ਵਿੱਚ ਹੀ, ਉਹ ਕਹਿੰਦੇ ਗਾਉਂਦਿਆਂ ਦੀਆਂ ਸਿੱਠਣੀਆਂ ਤੇ ਲੜਦਿਆਂ ਦੇ ਮਿਹਣੇ, ਤੇ ਨਾਲ ਹੀ ਕੇਂਦਰ ਦੇ ਉੱਤੇ ਕਾਫੀ ਤਿੱਖਾ ਹਮਲਾ ਰਿਹਾ ਹੈ। ਔਰ ਉਸ ਤੋਂ ਬਾਅਦ ਮੈਂ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਮੁੱਖ ਮੰਤਰੀ ਕਹਿੰਦੇ ਮੈਂ ਕਿਉਂ ਨਹੀਂ ਪੁੱਛ ਸਕਦਾ, ਮੈਂ ਆਪਣੇ ਪ੍ਰਾਈਮ ਮਿਨਿਸਟਰ ਨੂੰ ਕਿਉਂ ਨਹੀਂ ਪੁੱਛ ਸਕਦਾ ਵੀ ਪੰਦਰਾਂ ਮੁਲਕਾਂ 'ਚ ਤੁਸੀਂ ਜਾਈ ਜਾਂਦੇ ਹੋ ਤੇ ਇੱਥੇ ਤਾਂ ਦੱਸ ਦਿਓ ਇੱਕ ਸੌ ਪੰਤਾਲੀ ਕਰੋੜ ਲੋਕਾਂ ਦਾ ਕੀ ਕਰਦੇ ਹੋ। ਮੈਂ ਕਿਉਂ ਨਹੀਂ ਪੁੱਛ ਸਕਦਾ? ਮੈਂ ਪੁੱਛ ਸਕਦਾ। ਉੱਥੇ ਕੀ ਕਰਕੇ ਆਏ ਹੋ? ਮੈਂ ਪੁੱਛ ਸਕਦਾ।
ਸੋ ਇਹ ਮੈਨੂੰ ਚੰਗਾ ਲੱਗਿਆ। ਉਹ ਕਹਿੰਦੇ ਵੀ ਐਂ ਫਿਰ ਕਹਿੰਦੇ ਕੋਈ ਨਹੀਂ, ਪਹਿਲਾਂ ਕੇਜਰੀਵਾਲ ਨੂੰ ਵੀ ਤਾਂ ਅੰਦਰ ਕਰਿਆ ਸੀ, ਮੈਨੂੰ ਅੰਦਰ ਕਰ ਦੇਣਗੇ, ਮੈਂ ਤਿਆਰ ਹਾਂ। ਕਿਉਂਕਿ ਜੇ ਮੁੱਖ ਮੰਤਰੀ ਇਸ ਗੱਲ ਤੇ ਜਿਹੜੇ ਸੂਬੇ ਦਾ ਖੜ ਜੇ ਵੀ ਕੋਈ ਨਹੀਂ ਯਾਰ, ਜਿਹੜਾ ਤੁਸੀਂ ਕਰਨਾ ਕਰ ਲਓ, ਮੈਂ ਸੂਬੇ ਦੇ ਹਿੱਤ ਤੇ ਦੇਸ਼ ਦੇ ਹਿੱਤ 'ਚ ਗੱਲ ਕਰਨੀ ਹੈ, ਉਹਦੇ ਫਿਰ ਸਾਡੀ ਸਿਆਸਤ ਚੰਗੀ ਬਣੂਗੀ। ਚਾਹੇ ਉਹ ਬੰਦਾ ਜਿੰਨਾ ਮਰਜ਼ੀ ਘੱਟ ਪੜ੍ਹਿਆ ਹੋਵੇ, ਜ਼ਿਆਦਾ ਪੜ੍ਹਿਆ ਹੋਵੇ, ਸਿਆਣਾ ਹੋਵੇ, ਆਪੇ ਸਿਆਣਾ ਹੋ ਜਾਂਦਾ ਫਿਰ ਹੌਲੀ ਹੌਲੀ ਇਹਨਾਂ 'ਚ। ਉਹ ਕਹਿੰਦੇ ਵੀ ਡਿੱਗ ਡਿੱਗ ਸਵਾਰ ਹੋਣ ਵਾਲੀ ਗੱਲ ਹੈ। ਅੱਜ ਮੈਨੂੰ ਉਹਨਾਂ ਦੀ ਪ੍ਰੈਸ ਕਾਨਫਰੰਸ ਵੀ ਠੀਕ ਲੱਗੀ ਔਰ ਪ੍ਰੈਸ ਕਾਨਫਰੰਸ 'ਚ ਉਹ ਹੱਸ ਕੇ ਜਵਾਬ ਦਿੰਦੇ ਰਹੇ ਨੇ, ਕੋਈ ਐ ਨਹੀਂ ਹੈ ਵੀ ਬਹੁਤ ਗੁੱਸੇ 'ਚ ਜਵਾਬ ਦਿੱਤੇ ਹੋਣ। ਮੈਂ ਵੀ ਮੈਂ ਕਹਿੰਦਾ ਪੁੱਛ ਕਿਉਂ ਨਹੀਂ ਸਕਦਾ, ਮੈਨੂੰ ਤੁਸੀਂ ਦੱਸ ਦਿਓ ਕਿਉਂ ਨਹੀਂ ਪੁੱਛ ਸਕਦਾ। ਸੋ ਜਾਣ ਲੱਗੇ ਫੇਰ ਪੱਤਰਕਾਰਾਂ ਨੂੰ ਰੋਕ ਲਏ, ਫੇਰ ਖੜ ਗਏ, ਨਹੀਂ ਤਾਂ ਉਹ ਕਾਫੀ ਪੱਤਰਕਾਰਾਂ ਨੂੰ ਵੀ ਪੈ ਜਾਂਦੇ ਸੀ। ਸੋ ਅੱਜ ਮੈਨੂੰ ਦੋਨੇ ਗੱਲਾਂ ਉਹਨਾਂ ਦੀਆਂ ਠੀਕ ਲੱਗੀਆਂ ਨਾ, ਬਾਕੀ ਤਾਂ ਸਮਾਂ ਦੱਸੇਗਾ।
ਇਸੇ ਦੌਰਾਨ ਜਿਹੜੇ ਕੇਂਦਰੀ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਕਿਹਾ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਕੇਂਦਰੀ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ ਦੇ ਖਿਲਾਫ ਅਪਮਾਨਜਨਕ ਟਿੱਪਣੀਆਂ ਕੀਤੀਆਂ, ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਜਾਣਾ ਚਾਹੀਦਾ।
ਜੀ।
ਇਹ ਤੈਨੂੰ ਕਿਵੇਂ ਲੱਗਦਾ?
ਦੇਖੋ ਬਿੱਟੂ ਦਾ ਤਾਂ ਜਿੱਥੋਂ ਤੱਕ ਸਵਾਲ ਹੈ ਅਪਮਾਨਜਨਕ, ਹੁਣ ਜੇ ਉਹ ਕਹਿੰਦੇ ਮੋਦੀ ਸਾਹਿਬ ਦੱਸਣ ਪੰਦਰਾਂ ਦੇਸ਼ਾਂ 'ਚ ਕੀ ਕਰਕੇ ਆਏ ਨੇ, ਗ੍ਰਹਿ ਮੰਤਰੀ ਆਹ ਚੀਜ਼ ਦੱਸਣ, ਉਹਨੂੰ ਉਹ ਅਪਮਾਨ, ਕਿਉਂਕਿ ਜਿਹੜਾ ravneet bittu ਆ ਨਾ, ਦੇਖੋ ਹਰ ਇੱਕ ਉਹ ਹੁਣ ਮੰਤਰੀ ਹੈ, ਭਾਵੇਂ ਨੋਮੀਨੇਟ ਹੀ ਹੋਇਆ ਕਿਸਮ ਦਾ, ਨੋਮੀਨੇਟ ਤਾਂ ਨਹੀਂ, ਉਹ ਰਾਜ ਸਭਾ 'ਚ ਮਤਲਬ ਐਂਟਰ ਕਰਿਆ ਛੇ ਮਹੀਨੇ, ਹਾਂ, ਤੇ ਛੇ ਮਹੀਨੇ ਉਹ ਮਤਲਬ ਬਿਨਾਂ ਉਸਦੇ ਵੀ ਹਾਰਿਆ ਹੋਇਆ ਮਤਲਬ ਮੰਤਰੀ ਬਣਿਆ।
ਰਾਜਸਥਾਨ ਤੋਂ ਰਾਜਸਥਾਨ ਤੋਂ ਬਣੇ।
ਉਹ ਤਾਂ ਫਿਰ ਸੌਦੇਬਾਜ਼ੀ ਹੁੰਦੀ ਹੈ ਨਾ, ਜੇ ਹਾਰੇ ਹੋਏ ਨੂੰ ਸਿਮਰਤੀ ਇਰਾਨੀ ਦਾ ਜਾ ਰਿਹਾ ਸੀ ਵੀ ਹਾਰੀ ਹੋਈ ਨੂੰ ਮੰਤਰੀ ਬਣਾਇਆ ਸੀ ਦੋ ਹਜ਼ਾਰ ਚੌਦਾਂ 'ਚ, ਉਹ ਗੱਲ ਵੱਖਰੀ ਹੈ, ਬਾਅਦ ਦੇ ਵਿੱਚ ਹੁਣ ਉਹਦੀ ਕੋਈ ਬਹੁਤੀ ਪੁੱਛ ਨਹੀਂ ਰਹੀ। ravneet bittu ਦਾ ਵੀ ਜੇ ਮੋਦੀ ਸਾਹਿਬ ਦੇ ਨਾਲ ਹੀ ਆ, ਮੈਨੂੰ ਲੱਗਦਾ ਬਾਅਦ 'ਚ ਇਹਨਾਂ ਦਾ ਬੀਜੇਪੀ 'ਚ ਜੋ ਜਾਖੜ ਸਾਹਿਬ ਦਾ ਹਾਲ ਹੋਇਆ ਉਹ ਜਿਹਾ ravneet bittu ਦਾ ਹੋ ਜਾਊਗਾ। ਸੋ ਜਾਖੜ ਸਾਹਿਬ ਵੀ ਬੜੀਆਂ ਗੱਲਾਂ ਕਰਦੇ ਹੁੰਦੇ, ਪਹਿਲਾਂ ਕਾਂਗਰਸ ਦੇ ਵਿੱਚੋਂ ਜਾ ਕੇ ਫਿਰ ਬੜਾ ਹੀ ਜ਼ਿਆਦਾ ਉਹਨਾਂ ਨੂੰ ਬੀਜੇਪੀ ਚੜ੍ਹ ਗਈ ਸੀ ਤੇ ਉਹਨਾਂ ਨੇ ਅਗਲਿਆਂ ਨੇ ਦੁੱਧ ਚੋਂ ਜਿਵੇਂ ਕਹਿੰਦੇ ਨੇ ਉਹ ਕੱਢੀ ਦਾ ਵਾਲ ਉੱਦਾਂ ਕਰਤਾ। ਤੇ ravneet bittu ਦਾ ਵੀ ਹਾਲ, ਬਲਕਿ ਜਾਖੜ ਸਾਹਿਬ ਜ਼ਿਆਦਾ ਸੈਂਸੀਬਲ ਨੇ, ਜੇ ਉਹਨਾਂ ਦਾ ਇਹ ਹਾਲ ਹੋ ਸਕਦਾ ਹੈ ਤੇ ravneet bittu ਦਾ ਤਾਂ ਕੁਛ ਵੀ ਹੋ ਸਕਦਾ।
ਪਰ ਜਾਖੜ ਸਾਹਿਬ ਨੇ ਤਾਂ ਬੜੀ ਜਲਦੀ ਅਸਤੀਫਾ ਦੇ ਦਿੱਤਾ ਸੀ ਥੋੜੇ ਸਮੇਂ ਪ੍ਰਧਾਨਗੀ ਤੋਂ ਬਾਅਦ। ਵੱਖਰੀ ਗੱਲ ਆ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ ਤੇ ਹੁਣ ਜਾ ਕੇ ਉਹਨਾਂ ਦਾ ਅਲਟਰਨੇਟਿਵ ਜਿਹੜਾ ਵਿਧਾਇਕ ਹੈ ਅਸ਼ਵਨੀ ਸ਼ਰਮਾ ਆਏ।
ਨਹੀਂ ਨਹੀਂ, ਉਹ ਆ ਤਾਂ ਉਦੋਂ ਵੀ ਸਕਦੇ ਸੀ, ਉਹ ਤਾਂ ਨਾ ਆਪਾਂ ਕਹੀਏ ਵੀ ਉਹਨਾਂ ਨੇ ਅਸਤੀਫਾ ਦਿੱਤਾ, ਉਹ ਤਾਂ ਦਬਾਅ ਸੀਗਾ ਇੱਕ ਕਿਸਮ ਦਾ ਉਹਨਾਂ ਨੇ ਪਾਇਆ ਆਪਦੇ ਵੱਲੋਂ ਤੇ ਅਗਲਿਆਂ ਨੇ ਵੀ ਚੱਲ ਕੋਈ ਨਹੀਂ, ਉਹ ਤਾਂ ਉਹ ਪਾਰਟੀ ਦੀ ਉਹਦੇ ਵਿੱਚੋਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਸੀ ਉਹ ਦਬਾਅ ਪਾਉਣ ਵਾਸਤੇ ਦਿੱਤਾ ਸੀ, ਉਹ ਕੋਈ ਐਂ ਨਹੀਂ ਦਿੱਤਾ ਸੀ। ਪਰ ਇੱਕ ਗੱਲ ਤਾਂ ਪੱਕੀ ਹੋਈ ਹੈ ਨਾ ਵੀ ਜੇ ਸਾਰੇ ਕਾਂਗਰਸੀ ਜਿਹੜੇ ਗਏ ਨੇ ਉਹਨਾਂ 'ਚ ਉਹ ਲੀਡਰ ਬਣ ਗਏ, ਜਿਹੜੇ ਇੱਥੇ ਟਕਸਾਲੀ ਲੀਡਰ ਸੀਗੇ ਬੀਜੇਪੀ ਦੇ ਉਹ ਸਾਰੇ ਖੁੱਡੇ ਲਾਈਨ ਲੱਗੇ ਹੋਏ ਸੀ।
ਤੇ ਦੁੱਖ ਤਾਂ ਅਗਲੇ ਨੂੰ ਹੁੰਦਾ ਹੀ ਹੈ। ਹੁਣ ਇਹ ਬਿੱਟੂ ਹੀ ਤਾਂ ਇੱਥੋਂ ਜਾ ਕੇ ਮੰਤਰੀ ਬਣ ਗਿਆ, ਪੰਜਾਬ ਦੇ ਕਾਂਗਰਸੀਆਂ ਨੂੰ ਫੇਰ ਨਹੀਂ, ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਕੋਈ ਪੁੱਛਦਾ, ਦੁੱਖ ਤਾਂ ਉਹਨਾਂ ਨੂੰ ਹੁੰਦਾ ਹੀ ਹੈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਬੀਜੇਪੀ ਦੇ ਵਿਦਇਨ ਜਿਹੜਾ ਝਗੜੇ ਸੀਗੇ ਉਹ ਹੋਰ ਵੱਧ ਰਹੇ ਨੇ। ਉਹ ਤਾਂ ਹੁਣ ਤੁਸੀਂ ਅੱਜ ਮੋਹਨ ਭਗਤ ਜੀ ਵਾਲਾ ਸੁਣਿਆ ਹੀ ਹੋਣਾ, ਜਿਹੜਾ ਉਹਨਾਂ ਨੇ ਕਿਹਾ ਵੀ ਪਝੱਤਰ ਸਾਲ ਦੇ ਉੱਤੇ ਫਿਰ ਕਿਵੇਂ ਅਸੀਂ ਕਿਤਾਬ,
ਹਾਂਜੀ, ਸੁਣਿਆ ਜੀ। ਜਦੋਂ ਜਦੋਂ ਸ਼ੁਰੂ ਹੋ ਜਾਏ ਉਦੋਂ ਮੰਨ ਲੈਣਾ ਮੰਨ ਲੈਣਾ ਚਾਹੀਦਾ ਹਕੀਕਤ ਨੂੰ।
ਹਾਂ, ਸੋ ਇਸ ਕਰਕੇ ਉਹ ਤਾਂ ਜਿਹੜੀ ਸਾਰੀ ਗੱਲ ਹੈ ਨਾ, ravneet bittu ਦਾ ਤਾਂ ਕੋਈ ਬਹੁਤਾ ਭਵਿੱਖ ਸਿਆਸਤ ਦੇ ਵਿੱਚ, ਜੇ ਸਿਆਸਤ ਥੋੜ੍ਹੀ ਜਿਹੀ ਤਕੜੀ ਹੋ ਗਈ ਕਾਂਗਰਸ ਦੀ ਬਹੁਤਾ, ਕਿਉਂਕਿ ਬੀਜੇਪੀ 'ਚ ਉਹਦਾ ਵੈਸੇ ਭਵਿੱਖ ਨਹੀਂ ਰਹਿਣਾ, ਕਾਂਗਰਸ ਤੋਂ ਤਾਂ ਇਹ ਵੈਸੇ ਜਿਸ ਤਰੀਕੇ ਵੈਸੇ ਵੀ ਕਾਂਗਰਸ 'ਚ ਪਹਿਲਾਂ ਵੀ ਕਾਂਗਰਸੀ ਤਰ੍ਹਾਂ ਤਾਂ ਕਦੇ ਬੋਲੇ ਹੀ ਨਹੀਂ, ਇਹ ਤਾਂ ਮਤਲਬ ਇੱਕ ਕਿਸਮ ਦਾ ਨੁਕਸਾਨ ਹੀ ਕਰ ਰਿਹਾ ਸੀ ਕਾਂਗਰਸ। ਸੋ ਉਹ ravneet bittu ਦੇ ਕਹਿਣ ਨਾਲ ਕਿ ਜੀ ਉਹ ਤਾਂ ਕੰਗਨਾ ਰਣੌਤ ਵੀ ਐਂ ਕਹਿੰਦੀ ਹੁੰਦੀ ਨਾ ਵੀ ਜਿਹੜਾ ਹੁਣ ਕੰਗਨਾ ਰਣੌਤ ਸੁਣਦੀ ਵੀ ਮੈਨੂੰ ਤਾਂ ਸੁਣਿਆ ਹੋ ਤੁਸੀਂ, ਉਹਨੇ ਕਿਹਾ, ਕਹਿੰਦੀ ਮੈਂ ਕੀ ਦੇਵਾਂ, ਮੇਰੇ ਕੋਲ ਤਾਂ ਕੋਈ ਪੈਸਾ ਹੀ ਨਹੀਂ, ਮੈਨੂੰ ਕਿਹੜਾ ਕੋਈ ਮੰਤਰੀ ਬਣਾਇਆ, ਮੇਰੇ ਕੋਲ ਆ ਜਾਂਦੇ ਜਿਵੇਂ ਸਰਪੰਚਾਂ ਤੋਂ ਕੰਮ ਕਰਾਉਂਦੇ ਹੁੰਦੇ ਨੇ ਤਾਂ ਰਾਜ ਸਰਕਾਰ ਕਰੇ, ਉਹ ਵਿਚਾਰੇ ਨੱਡਾ ਨੂੰ ਔਖਾ ਹੋਇਆ ਪਿਆ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਬੀਜੇਪੀ 'ਚ ਜਿਹੜੇ ਆਏ ਗਏ ਹੋਏ ਨਾ, ਐ ਫਟਾਫਟੀ ਲੈ ਕੇ ਉਹ ਮੋਦੀ ਸਾਹਿਬ ਦੇ ਕਹਿਣ ਕਰਕੇ ਉਹਨਾਂ ਨੂੰ ਟਿਕਟਾਂ ਟੁਕਟਾਂ ਮਿਲ ਜਾਂਦੀਆਂ ਨੇ, ਉੱਧਰੋਂ ਅਮਿਤ ਸ਼ਾਹ ਜੀ ਦੇ ਕਹਿਣ ਕਰਕੇ, ਉਹ ਫਿਰ ਬਹੁਤੀ ਦੇਰ ਨਹੀਂ ਇਹ ਗੱਲਾਂ ਚੱਲਦੀਆਂ ਹੁੰਦੀਆਂ। ਤੇ ਹੁਣ ਸਿਮਰਤੀ ਇਰਾਨੀ ਤਾਂ ਮੈਂ ਸੁਣਿਆ ਵੀ ਆਪਦੇ ਮੁੜ ਕੇ ਫਿਲਮਾਂ ਫੁਲਮਾਂ ਜਿਹੜਾ ਵੀ ਟੀਵੀ ਦੀ ਦੁਨੀਆ ਚਲੀ ਗਈ ਹੈ।
ਹਾਂਜੀ ਹਾਂਜੀ।
ਸੋ ਇਹਨਾਂ ਨੂੰ ਕਈ ਵਾਰੀ ਨਾ ਇਹ, ਹਾਂ, ਉਹੀ ਟੀਵੀ ਦੀ ਦੁਨੀਆ 'ਚ, ਤੇ ਉਹ ਫਿਰ ਇਸ ਤਰ੍ਹਾਂ ਦਾ ਜਿਹੜਾ ਹੁੰਦਾ ਨਾ ਨਾ ਜਿਹੜੇ ਇੱਕ ਲਖਤ ਚੜ੍ਹਦੇ ਨੇ ਉਹ ਗਿਰਦੇ ਵੀ ਇੱਕ ਲਖਤ ਨੇ।
ਸੀਰੀਅਲ ਸੀਰੀਅਲ ਬਣਾਉਣ ਜਾ- ਜਾਏਗੇ ਹੁਣ।
ਸੋ ਬਿੱਟੂ ਦਾ ਵੀ ਇਹੀ ਹਾਲ ਹੈ। ਮੈਂ ਮੈਨੂੰ ਐਂ ਲੱਗਦਾ ਜੇ ਅਸੀਂ ਕੁੱਲ ਮਿਲਾ ਕੇ ਦੇਖੀਏ, ਅੱਜ ਦਾ ਦਿਨ ਪੰਜਾਬ ਦੀ ਸਿਆਸਤ ਦੇ ਵਿੱਚ ਪੰਜਾਬ ਦੇ ਵਾਸਤੇ ਚੰਗਾ ਰਿਹਾ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।